ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ। ਚਾਲੀ ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ। ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ, ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ ਹੈ।
ਹੂੰ
ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਵੀ ਖਤਮ ਕੀਤੀ ਜਾਵੇਗੀ।
Punjab Nagara Media ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਗੱਲ ਕੀਤੀ ਜਾਵੇ ਤਾਂ ਵੱਡੀ ਲੀਡ ਦੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ, ਖਾਸ ਕਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਇੰਨੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣਗੇ, ਤੇ ਬਿਲਕੁਲ ਉਸੇ ਤਰ੍ਹਾਂ ਦੀਆਂ ਨਿਗਾਹਾਂ ਤੇ ਉਸੇ ਤਰ੍ਹਾਂ ਦੀਆਂ ਉਮੀਦਾਂ ਪੰਜਾਬ ਦੇ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਦੇਸ਼ ਵਿਦੇਸ਼ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਦੀ ਧਰਤੀ ਦੇ ਉੱਪਰ ਬੈਠੇ ਹੋਣ, ਤੇ ਇਸੇ ਨੂੰ ਲੈ ਕੇ ਖਾਸ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਬਦਲਦੇ ਨਜ਼ਰ ਆਏ ਨੇ ਤੇ ਜਿਹੜਾ ਵਿਦੇਸ਼ੀ ਭਾਈਚਾਰਾ ਜਿਨ੍ਹਾਂ ਦੇ ਚੋਣਾਂ ਜਿਨ੍ਹਾਂ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਫੋਨ ਕਰ ਫੋਨ ਕਾਲ ਕਰਕੇ ਕੀਤੀ ਜਾ ਰਹੀ ਸੀ, ਤੇ ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਆ ਜਿਹੜੀਆਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਜਾਂ ਪੰਥਕ ਸ਼ਖਸੀਅਤਾਂ ਜੁੜਦੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ। ਤੇ ਇਸੇ ਦੇ ਤਹਿਤ ਸਾਡੇ ਨਾਲ ਰਾਜਸੀ ਮਾਹਰ ਤੇ ਧਾਰਮਿਕ ਆਗੂ ਭਾਈ ਰਣਜੀਤ ਸਿੰਘ ਲੋਕਾ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲੋਕਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਾ ਸਾਹਿਬ।
ਲੋਕਾ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਦੇ ਹਾਲਾਤ? ਬਿਲਕੁਲ ਬਹੁਤ ਵੱਡੀ ਤਾਦਾਦ ਦੇ ਵਿੱਚ ਤਬਦੀਲ ਹੁੰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ ਤੇ ਬਿਲਕੁਲ ਉਹਨਾਂ ਉਮੀਦਾਂ ਤੋਂ ਵੱਧ ਕੇ ਕਿਤੇ ਨਾ ਕਿਤੇ ਨਤੀਜਿਆਂ ਨੂੰ ਦੇਖਿਆ ਜਾ ਸਕਦਾ ਹੈ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਪੂਰੀ ਸਿੱਖ ਕੌਮ ਨੂੰ ਮੈਂ ਵਧਾਈ ਦਾ ਮਤਲਬ ਦੇਣਾ ਹਾਂ। ਬੜੀ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਅੱਜ ਝੂਠ ਦਾ ਨਾਸ਼ ਹੋਇਆ ਹੈ ਤੇ ਸਾਡੇ ਦੋ ਯੋਧੇ, ਸਿੱਖ ਕੌਮ ਦੇ ਦੋ ਹੀਰੇ ਜੋ ਸਾਹਮਣੇ ਆਏ ਨੇ, ਜਿਹਦੇ ਵਿੱਚ ਵੋਟਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਹੂੰ
ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਹੈ, ਸਮੁੱਚੀ ਸਿੱਖ ਕੌਮ ਵਧਾਈ ਦੀ ਪਾਤਰ ਹੈ ਸਰਵਪ੍ਰਥਮ। ਦੂਸਰਾ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ੍ਹ ਜਾਵੇ, ਚਾਹੇ ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਇੱਥੋਂ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਰਹੀ ਹੈ,
ਹੂੰ ਹੂੰ
ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ।
ਹੂੰ
ਤੇ ਅੱਜ ਦੁਬਾਰਾ ਚਾਰ ਜੂਨ ਚਾਲੀ ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ।
ਹੂੰ
ਇਹ ਬਹੁਤ ਵੱਡੀ ਗੱਲ ਹੈ, ਯਾਦ ਰੱਖਿਓ ਜੇ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਲੀਡਰ ਜਿਹੜੇ ਹੰਕਾਰ ਨਾਲ ਭਰੇ ਹੋਏ ਨੇ, ਉਹਨਾਂ ਦਾ ਨਾਸ਼ ਹੋਵੇਗਾ, ਇਦਾਂ ਹੀ ਭਜਾਏ ਜਾਣਗੇ।
ਜੇ ਆਪਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਬਿਆਨਾਂ ਨੂੰ ਦੇਖਦੇ ਹਾਂ ਤਾਂ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਆ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਲਾਲਜੀਤ ਭੁੱਲਰ ਦਾਅਵਾ ਕਰਦੇ ਨੇ ਕਿ ਪੰਜਾਹ ਹਜ਼ਾਰ ਵੋਟ ਕੇਵਲ ਅੰਮ੍ਰਿਤਪਾਲ ਨੂੰ ਪਵੇਗੀ। ਕੀ ਲੱਗਦਾ ਕਿ ਉਹ ਜਿਹੜੇ ਦਾਅਵੇ ਸੀ, ਕੁਝ ਲੋਕਾਂ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਸੀ, ਜਿਹੜੇ ਸਾਡੇ ਵਰਗੇ ਜਰਨਲਿਸਟ ਨੇ ਉਹ ਵੀ ਮੰਨਦੇ ਨੇ ਕਿ ਜਦੋਂ ਵੀ ਕੋਈ ਚੁਣਿਆ ਹੋਇਆ ਨੁਮਾਇੰਦਾ ਇਸ ਤਰੀਕੇ ਦਾ ਦਾਅਵਾ ਕਰਦਾ ਹੈ ਤਾਂ ਉਹਦੇ ਕੋਲੇ ਬਹੁਤ ਸਾਰੇ ਸੋਰਸ ਹੁੰਦੇ ਨੇ, ਉਹਦੇ ਮੁਤਾਬਕ ਦਾਅਵਾ ਕੀਤਾ ਜਾ ਸਕਦਾ ਹੈ।
ਹੂੰ ਹੂੰ
ਕਿ ਉਹ ਜਿਹੜੇ ਦਾਅਵੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਦੇ ਵੱਲੋਂ ਕੀਤੇ ਜਾ ਰਹੇ ਸੀ, ਉਹ ਦਾਅਵਿਆਂ ਨੂੰ ਫੋਕਾ ਮੰਨਿਆ ਜਾਵੇ ਜਾਂ ਫਿਰ ਸੱਚਮੁੱਚ ਕਿਤੇ ਨਾ ਕਿਤੇ ਗਲਤ ਜਾਣਕਾਰੀ ਗਈ ਉਹਨਾਂ ਕੋਲੇ?
ਵੇਖੋ ਜੀ, ਉਹ ਦਾਅਵੇ ਫੋਕੇ ਸਨ। ਪੰਜਾਬ ਦੇ ਵਿੱਚ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਲਗਭਗ ਫੇਲ ਨਜ਼ਰ ਆ ਰਹੀ ਹੈ। ਫੇਲ ਨਜ਼ਰ ਨਹੀਂ ਆ ਰਹੀ, ਅੱਜ ਫੇਲ ਹੋ ਚੁੱਕੀ ਹੈ। ਤੇਰਾਂ ਦੇ ਵਿੱਚੋਂ ਸਿਰਫ ਦੋ ਤਿੰਨ ਸੀਟਾਂ ਲੈ ਕੇ ਜਾਣਾ, ਇਹ ਮੌਜੂਦਾ ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀਅਤ ਹੋਇਆ ਕਰਦੀ ਹੈ ਕਿ ਲੋਕਾਂ ਨੂੰ ਉਹਨਾਂ ਦੇ ਕੰਮ ਸਿਰਫ ਪਸੰਦ ਨਹੀਂ, ਆਪਾਂ ਗੱਲ ਨਹੀਂ ਕਹਿ ਸਕਦੇ ਕਿ ਪਸੰਦ ਨਹੀਂ ਆਏ।
ਹੂੰ
ਲੋਕ ਕਦੇ ਵੀ ਸਿਰਫ ਚੁਟਕਲੇ ਸੁਣ ਕੇ ਖੁਸ਼ ਨਹੀਂ ਹੁੰਦੇ ਸਿੰਘ ਸਾਹਿਬ, ਲੋਕ ਕੰਮ ਤੋਂ ਖੁਸ਼ ਹੋਇਆ ਕਰਦੇ ਨੇ। ਇਹ ਸਰਕਾਰ ਕੰਮ ਤਾਂ ਕੁਝ ਕਰ ਨਹੀਂ ਸਕੀ, ਸਿਰਫ ਚੁਟਕਲੇ ਸੁਣਾਉਂਦੀ ਰਹੀ, ਸਿਰਫ ਦਾਅਵੇ ਕਰਦੀ ਰਹੀ, ਦਾਅਵੇ ਸਾਰੇ ਹੀ ਫੋਕੇ ਨਿਕਲੇ।
ਕੀ ਇਸ ਤੋਂ ਬਾਅਦ ਲੱਗਦਾ ਹੈ ਜੀ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਦੋਂ ਕੋਈ ਚੁਣਿਆ ਹੋਇਆ ਨੁਮਾਇੰਦਾ ਨਹੀਂ ਸੀ ਨਸ਼ੇ ਦੇ ਮਸਲੇ ਦੇ ਉੱਪਰ, ਜਾਂ ਜਿਹੜਾ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਮੋੜਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਵੀ ਸਾਬਤ ਹੁੰਦਾ ਮੰਨਿਆ ਜਾ ਰਿਹਾ ਸੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਦੇ ਮਸਲੇ ਦੇ ਉੱਪਰ ਜਾਂ ਜਿਹੜੀਆਂ ਹੋਰ ਚੁਣੌਤੀਆਂ ਪੰਜਾਬ ਦੇ ਦਰਪੇਸ਼ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਉੱਪਰ ਵੀ ਕੋਈ ਇਸ ਤਰੀਕੇ ਦਾ ਲਾਮਬੰਦੀ ਕਰ ਸਕਦੇ ਆ?
ਜੀ ਕੁਲ ਰਹੇਗਾ ਸਿੰਘ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਯਾਦ ਰੱਖਿਓ ਜੇ ਜਿਹੜੀਆਂ ਸਰਕਾਰਾਂ ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ, ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਅੱਜ ਦੋ ਪੰਥਕ ਲੀਡਰ ਉੱਭਰ ਕੇ ਸਾਹਮਣੇ ਆਏ ਨੇ, ਸਿੱਖਾਂ ਨੇ ਅੱਗੇ ਲੈ ਕੇ ਆਏ ਨੇ, ਸਿੱਖ ਸਾਰੇ ਸਿੱਖਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਜਿਤਨੇ ਵੀ ਪੰਥਕ ਲੀਡਰ ਨੇ, ਸੱਚ ਜਾਣਿਓ ਹੁਣ ਸਮਾਂ ਪੰਥ ਦਾ ਆ ਰਿਹਾ। ਗੱਲ ਖਾਲਸੇ ਦੀ ਹੋਵੇਗੀ, ਗੱਲ ਸੱਚ ਦੀ ਹੋਵੇਗੀ, ਗੱਲ ਨਿਆਂ ਦੀ ਹੋਵੇਗੀ।
ਹੂੰ
ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਵੀ ਖਤਮ ਕੀਤੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚੋਂ ਜਿੰਨੇ ਵੀ ਲੀਡਰ ਸਿਰਫ ਇੱਕ ਲਾਰੇ ਤੇ ਟੌਫੀਆਂ ਦੇ ਕੇ ਰਾਜ ਕਰਦੇ ਰਹੇ, ਉਹਨਾਂ ਸਾਰਿਆਂ ਦਾ ਪਤਨ ਹੋਣ ਜਾ ਰਿਹਾ, ਨੀਂਹ ਰੱਖ ਦਿੱਤੀ ਗਈ ਹੈ।
ਉੱਨੀ ਦੇ ਵਿੱਚ ਜੇ ਮੰਨਿਆ ਜਾਵੇ, ਉੱਨੀ ਦੇ ਵਿੱਚ ਮਾਝੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਤੇ ਭੁੱਲ ਕੀਤੀ ਸੀ ਬੀਬੀ ਖਾਲੜਾ ਨੂੰ ਹਰਾ ਕੇ। ਕੀ ਲੱਗਦਾ ਕਿ ਉਹ ਜਿਹੜੀ ਗਲਤੀ ਤੇ ਭੁੱਲ ਹੈ ਉਹ ਮਾਝੇ ਵਾਲਿਆਂ ਨੇ ਬਖਸ਼ਾ ਲਈ ਹੈ ਜੀ ਇਸ ਵਾਰ?
ਜੀ ਬਿਲਕੁਲ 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 ਜੀ। ਵੇਖੋ, ਜੋ ਮਾਝੇ ਦੇ ਉੱਤੇ ਲੱਗਾ ਹੋਇਆ ਦਾਗ ਸੀ ਅੱਜ ਧੁੱਪ ਗਿਆ ਹੈ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ ਕਿ ਜਿੰਨੀ ਵੀ ਯੂਥ ਦੀ ਆਪਾਂ ਗੱਲ ਕਰਦੇ ਹਾਂ, ਨੌਜਵਾਨੀ ਦੀ, ਸਾਰੀ ਨੌਜਵਾਨੀ ਨੂੰ ਇਹ ਗੱਲ ਸਮਝ ਆ ਚੁੱਕੀ ਹੈ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਦਾ ਹੋਵੇਗਾ। ਆਉਣ ਵਾਲਾ ਸਮਾਂ ਸਾਡੇ ਆਪਣੇ ਸੂਝਵਾਨ ਲੀਡਰ ਜਿਹੜੇ ਸਾਡੇ ਪੰਜਾਬ ਨੂੰ ਬਚਾ ਸਕਣ। ਅੱਜ ਤੱਕ ਲੁੱਟਣ ਵਾਲੇ ਹੀ ਆਏ ਸਨ, ਹੁਣ ਬਚਾਉਣ ਵਾਲਿਆਂ ਦਾ ਸਮਾਂ ਹੈ।
ਹੂੰ ਭਾਈ ਸਰਬਜੀਤ ਸਿੰਘ ਖਾਲਸਾ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਇੱਕ ਸਧਾਰਨ ਉਹਨਾਂ ਦਾ ਜੀਵਨ ਹੈ, ਪਰ ਉਹਨਾਂ ਦਾ ਪਿਛੋਕੜ ਬਹੁਤ ਮਹਾਨ ਹੈ।
ਜੀ
ਸ਼ਹੀਦ ਭਾਈ ਬੇਅੰਤ ਸਿੰਘ ਦੇ ਨਾਲ ਜੁੜਿਆ ਹੋਇਆ ਉਹਨਾਂ ਦੇ ਬਰਖੁਰਦਾਰ ਨੇ।
ਜੀ
ਤਾਂ ਇਸੇ ਦੇ ਤਹਿਤ ਜਿਹੜੀ ਲਹਿਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਬਣਦੀ ਹੈ, ਕਿ ਉਹ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਬਣਦੀ ਹੈ ਜੀ? ਵੱਡਾ ਕਾਰਨ ਕੀ ਹੈ ਉਹਦਾ?
ਹਾਂ, ਵੇਖੋ ਸਿੰਘ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਤਾਂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਨੌਜਵਾਨੀ ਹੋਈ ਹੈ। ਪੰਜਾਬ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਨਾਮ ਥੋੜੇ ਸਮੇਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਜਿਨੇ ਗੁਲਾਮੀ ਵਿੱਚ ਜਕੜੀ ਹੋਈ ਕੌਮ ਦੀ ਗੱਲ ਕੀਤੀ, ਜਿਨੇ ਸਾਡੇ ਅਧਿਕਾਰਾਂ ਦੀ ਗੱਲ ਕੀਤੀ।
ਹੂੰ
ਭਾਈ ਸਰਬਜੀਤ ਸਿੰਘ ਦੇ ਆਪਾਂ ਪਰਿਵਾਰ ਦੀ ਆਪਾਂ ਜਦੋਂ ਕੁਰਬਾਨੀ ਵੱਲ ਵੇਖਦੇ ਹਾਂ ਨਾ, ਉਸ ਕੁਰਬਾਨੀ ਨੂੰ ਵੇਖਦੇ ਹੋਏ ਹੁਣ ਸਾਨੂੰ ਇੰਨੀ ਗੱਲ ਸਮਝ ਆ ਚੁੱਕੀ ਹੈ ਕਿ ਅਸੀਂ ਉਹਨਾਂ ਦੇ ਹੋਣਾ ਹੈ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ ਜਿਨ੍ਹਾਂ ਨੇ ਪੰਥ ਦੇ ਲਈ ਸਭ ਕੁਝ ਕੁਰਬਾਨ, ਉਹਨਾਂ ਨੂੰ ਪਿੱਛੇ ਰੱਖ ਨਹੀਂ ਸਕਦੇ।
ਹੂੰ
ਅੱਜ ਆਪਾਂ ਗੱਲ ਕਰਦੇ ਫਰੀਦਕੋਟ ਦੀ, ਫਰੀਦਕੋਟੀਆਂ ਦਾ ਧੰਨਵਾਦ ਜਿੰਨਾ ਵੀ ਕੀਤਾ ਜਾਵੇ ਓਨਾ ਥੋੜਾ ਹੈ ਕਿ ਉਹਨਾਂ ਨੇ ਉਸ ਕੁਰਬਾਨੀ ਦਾ ਅੱਜ ਇੱਕ ਛੋਟਾ ਜਿਹਾ ਮੁੱਲ ਤਾਂ ਨਹੀਂ ਪੈ ਸਕਦਾ, ਸਾਰੀ ਦੁਨੀਆ ਨੂੰ ਦੇ ਕੇ ਵੀ ਕੋਈ ਮੁੱਲ ਨਹੀਂ ਪਾ ਸਕਦਾ। ਜੇ ਕੋਈ ਕੋਈ ਗੱਲ ਕਹੇ ਕਿ ਅਸੀਂ ਐਮਪੀ ਬਣਾ ਦਿੱਤਾ, ਮੁੱਲ ਪਾ ਦਿੱਤਾ, ਕਦੇ ਵੀ ਨਹੀਂ। ਜਿਹੜੀ ਕੁਰਬਾਨੀ ਹੋਵੇ, ਜਿਹੜੀ ਏਡੀ ਵੱਡੀ ਕੁਰਬਾਨੀ, ਉਸ ਦਾ ਮੁੱਲ ਤਾਂ ਨਹੀਂ ਪਾਇਆ ਜਾ ਸਕਦਾ, ਪਰ ਛੋਟਾ ਜਿਹਾ ਅੱਜ ਮੈਂ ਕਹਿੰਦਾ ਫਰੀਦਕੋਟ ਵਾਸੀਆਂ ਨੇ ਇੱਕ ਸ਼ੁਕਰਾਨਾ ਜ਼ਰੂਰ ਕੀਤਾ ਹੋਵੇਗਾ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿਹੜੇ ਤੇਰੇ ਨੇ ਅਸੀਂ ਉਹਨਾਂ ਦੇ।
ਹੂੰ ਕੀ ਲੱਗਦਾ ਕਿ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ, ਕਿਉਂਕਿ ਮੀਡੀਆ ਦੇ ਮੁਖਾਤਬ ਹੁੰਦੇ ਵੀ ਉਹ ਕਹਿ ਰਹੇ ਸੀ ਕਿ ਜਿਸ ਦਿਨ ਮੈਂ ਫਰੀਦਕੋਟ ਹਲਕੇ ਦੇ ਵਿੱਚ ਤਕਰੀਬਨ ਕੁਝ ਕੁ ਦਿਨ ਪਹਿਲਾਂ ਇਲੈਕਸ਼ਨ ਦੀ ਮਨਸ਼ਾ ਦੇ ਨਾਲ ਜਾਣਾ ਤਾਂ ਮੇਰੇ ਕੋਲੇ ਕੇਵਲ ਗੱਡੀ ਦੇ ਵਿੱਚ ਤੇਲ ਪਵਾਉਣ ਜੋਗੇ ਵੀ ਪੈਸੇ ਨਹੀਂ ਸੀ ਤੇ ਫਰੀਦਕੋਟ ਵਾਲਿਆਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ। ਕੀ ਲੱਗਦਾ ਕਿ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਰਾਜਨੀਤਿਕ ਸਥਿਤੀ ਬਦਲਦੀ ਨਜ਼ਰ ਆ ਰਹੀ ਹੈ, ਫਿਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਵੇ? ਭਾਈ ਸਰਬਜੀਤ ਸਿੰਘ ਦੇ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਕਹਿਣੀਆਂ ਜਾਂ ਜਿਹੜੇ ਤਮਾਮ ਸਾਰੇ ਹਾਲਾਤ ਨੇ, ਕਿਵੇਂ ਦੇਖਿਆ ਜਾਵੇ ਇਹਨਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੇਖਿਆ ਜਾਵੇ ਤਾਂ ਜੋ ਉਹ ਗੱਲਾਂ ਕਹਿ ਰਹੇ ਸਨ, ਜੋ ਹਾਲਾਤ, ਇੱਕ ਹਾਲਾਤ ਸਿਰਫ ਸਰਬਜੀਤ ਸਿੰਘ ਅਮਲੋਹ ਆਪਾਂ ਗੱਲ ਕਰਦੇ ਉਹਨਾਂ ਦੇ ਨਹੀਂ, ਪੰਜਾਬ ਦੇ ਵਿੱਚ ਅਨੇਕ ਐਸੀਆਂ ਹਸਤੀਆਂ ਨੇ ਜਿਨ੍ਹਾਂ ਨੇ ਬੜੀ ਵੱਡੀ ਵੱਡੀ ਕੁਰਬਾਨੀ ਜਿਨ੍ਹਾਂ ਦੇ ਪਰਿਵਾਰ ਨੇ ਦਿੱਤੀ ਹੈ, ਜਿਨ੍ਹਾਂ ਨੇ ਆਪ ਦਿੱਤੀ ਹੈ, ਪਰ ਸਾਡੇ ਥੋੜਾ ਸਮਾਂ ਪਾਉਣ ਤੋਂ ਬਾਅਦ ਸਾਡੇ ਦਿਲੋਂ ਦਿਮਾਗ ਦੇ ਵਿੱਚੋਂ ਉਹ ਨਿਕਲ ਜਾਇਆ ਕਰਦੇ ਨੇ, ਅਸੀਂ ਉਹਨਾਂ ਦੀ ਸਾਰ ਲੈਣਾ ਭੁੱਲ ਜਾਂਦੇ ਹਾਂ।
ਹੂੰ ਹੂੰ
ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਚਾਹੇ ਸਰਦਾਰ ਹਰਚੰਦ ਸਿੰਘ ਖਾਲਸਾ ਦੀ ਗੱਲ ਹੋਵੇ ਜਾਂ ਹੋਰ ਵੀ ਅਨੇਕਾਂ ਕੁਰਬਾਨੀ ਵਾਲੇ ਸਿੰਘ ਹੋਣਗੇ, ਪਰ ਸੱਚ ਜਾਣਿਓ ਜੀ, ਅੱਜ ਉਹ ਸਮਾਂ ਜਿੱਦਾਂ ਇੱਕ ਸਮਾਂ ਹੁੰਦਾ ਨਾ, ਇੱਕ ਜੰਗ ਜਿੱਤ ਕੇ ਬੜੀ ਖੁਸ਼ੀ, ਇੱਕ ਮਾਣ ਮਹਿਸੂਸ ਹੁੰਦਾ ਹੈ, ਅੱਜ ਇੱਕ ਫੇਲੀਅਰ ਸਿਸਟਮ ਅਸੀਂ ਕਹਿ ਸਕਦੇ ਹਾਂ, ਫੇਲੀਅਰ ਕਹਾਂਗੇ ਕਿਉਂਕਿ ਸਾਨੂੰ ਵਾਰ-ਵਾਰ ਇਨਸਾਫ ਨਹੀਂ ਮਿਲਦਾ, ਸਾਨੂੰ ਵਾਰ-ਵਾਰ ਨੱਪਿਆ ਜਾਂਦਾ, ਸਾਨੂੰ ਵਾਰ-ਵਾਰ ਕੁੱਟਿਆ ਜਾਂਦਾ ਹੈ।
ਹੂੰ
ਅੱਜ ਉਹਦੇ ਤੇ
ਰਣਜੀਤ ਸਿੰਘ ਜੀ, ਰਣਜੀਤ ਸਿੰਘ ਜੀ, ਅੰਤ ਦੇ ਵਿੱਚ ਸਵਾਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਿਐਕਟ ਦੇ ਨਾਲ ਜਾਂ ਜਿਸ ਤਰੀਕੇ ਦਾ ਲੋਕਾਂ ਦਾ ਸਪੋਰਟ ਤੇ ਸਮਰਥਨ ਮਿਲਿਆ, ਇਹ ਤੋਂ ਬਾਅਦ ਪੰਥਕ ਲੀਡਰਸ਼ਿਪ ਜਾਂ ਜਿਹੜੇ ਪੰਥਕ ਚਿਹਰੇ ਨੇ ਉੱਭਰ ਸਕਦੇ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ?
ਜੀ ਬਿਲਕੁਲ ਉੱਭਰ ਰਹੇ ਨੇ। ਅੱਜ ਨੀਂਹ ਰੱਖੀ ਗਈ ਹੈ, ਅੱਜ ਉਸ ਘਰ ਦੀ ਨੀਂਹ ਰੱਖ ਦਿੱਤੀ ਗਈ ਹੈ।
ਹੂੰ
ਸੱਚ ਜਾਣਿਓ, ਉਹ ਬਹੁਤ ਜਲਦੀ ਮਹਿਲ ਵੀ ਉਸਾਰਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਲੀਡਰ ਹੀ ਰਾਜਨੀਤੀ ਦੇ ਵਿੱਚ ਆਉਣਗੇ ਪੰਜਾਬ ਦੀ ਖਾਸ ਕਰਕੇ।
ਬਿਲਕੁਲ ਬਿਲਕੁਲ ਆ ਬਿਲਕੁਲ। ਰਣਜੀਤ ਸਿੰਘ ਲੌਕਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਪੰਥਕ ਲੀਡਰ ਵੀ ਨੇ, ਰਾਜਸੀ ਖਿਆਲਾਤ ਵੀ ਰੱਖਦੇ ਨੇ, ਤੇ ਇਸੇ ਦੇ ਮੱਦੇਨਜ਼ਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦਾ ਵੱਡਾ ਕਾਰਨ ਕੀ ਰਿਹਾ ਏ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਿਸ ਤਰੀਕੇ ਦਾ ਲੋਕਾਂ ਦੇ ਵੱਲੋਂ ਖਾਸ ਕਰ ਸਮਰਥਨ ਮਿਲਿਆ ਏ, ਤੇ ਇਹ ਵੀ ਬਹੁਤ ਸਾਰੀਆਂ ਵਿਚਾਰਨ ਵਾਲੀਆਂ ਚੀਜ਼ਾਂ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ, ਹਲਕਿਆਂ ਦੇ ਲੋਕਾਂ ਨੇ, ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਸਮਰਥਨ ਦਿੱਤਾ ਏ। ਇੱਕ ਪਾਸੇ ਉਹ ਦਿੱਗਜ ਆਗੂ, ਦਿੱਗਜ ਪਾਰਟੀਆਂ ਦੇ ਨਾਲ ਸੰਬੰਧਿਤ ਜਿਹੜੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਬਹੁਤ ਵੱਡੇ ਕੇਡਰ ਵਾਲੇ ਜਾਣ ਕੇ ਬੈਠੇ ਹੋਏ ਸਨ, ਪਰ ਦੂਜੇ ਪਾਸੇ ਜਦੋਂ ਅਸੀਂ ਜ਼ਮੀਨੀ ਹਾਲਾਤਾਂ ਨੂੰ ਦੇਖਦੇ ਹਾਂ ਜਾਂ ਪਾਰਟੀਆਂ ਦੇ ਕੇਡਰਾਂ ਨੂੰ ਜਾਂ ਉਹਨਾਂ ਰੋਡ ਸ਼ੋਅ ਨੂੰ ਦੇਖਿਆ ਜਾਂਦਾ ਤਾਂ ਬਹੁਤ ਵੱਡਾ ਸੀ, ਪਰ ਅੰਦਰ ਖਾਤੇ ਜਿਹੜਾ ਲੋਕ ਹੈ ਉਹ ਕਿਸ ਤਰੀਕੇ ਦੇ ਨਾਲ ਖਿਆਲਾਤ ਰੱਖ ਕੇ ਉਹ ਵੀ ਲੀਡਰਾਂ ਦੇ।